ਗੱਲ ਤਾਂ ਇਹ ਹੈ ਨਾ, ਜਿਹੜੀ ਇਹ ਗੱਲ ਕਹਿੰਦੇ ਆ ਵੀ ਬਾਕੀ ਇਹ ਤਾਂ ਹਲੇ ਉਹ ਮੰਡੀਆਂ ਨੇ ਯਾਰ ਜਿੱਥੇ ਸਰਕਾਰ ਮੰਗਤੀ ਹੈ, ਮੰਗਤੀ 'ਚ ਇਹ ਹਾਲਾਤ ਹੈ ਤਾਂ ਬਾਕੀ ਥਾਵਾਂ ਤੇ ਕੀ ਹਾਲਾਤ ਹੋਣੇ, ਜਿੱਥੇ ਆਪਣੀ ਲੋੜ ਨਾ ਹੋਵੇ ਉੱਥੇ ਕੀ ਗੱਲ ਹੈ।
ਆ ਤੁਹਾਡੇ ਸਾਹਮਣੇ ਜੀ ਹੁਣ ਚੱਲਦਾ ਕਿ ਕੀ ਹੈ ਦੇਖ ਲਓ।
ਇਹ ਫਿਰ ਬਦਲਾਵ ਤਾਂ ਫਿਰ ਆ ਹੀ ਗਿਆ ਨਾ। ਸਰਕਾਰ ਵਾਲੇ ਕਹਿੰਦੇ ਹੁੰਦੇ ਵੀ ਸਾਡੇ ਤਾਂ ਮੰਜੇ ਮੰਡੀਆਂ 'ਚ ਡਹੇ ਹੋਣਗੇ, ਚਲੋ ਉਹਨਾਂ ਦੇ ਨਹੀਂ ਡਹੇ ਭਾਈ, ਤੁਹਾਡੇ ਡਹਿ ਗਏ, ਮੰਡੀਆਂ 'ਚ ਤਾਂ ਮੰਜੇ ਡਹਿ ਗਏ।
ਪਹਿਲੇ ਥੋੜੇ ਜਿਹੇ ਦਿਨ ਹਫਤਾ ਕੁ ਆਪਾਂ ਲੇਟ ਹੋ ਗਏ ਲਿਫਟਿੰਗ ਵਾਸਤੇ।
ਟਰਾਲੀਆਂ ਤਾਂ ਘਰਾਂ 'ਚ ਖੜੀਆਂ ਨੇ ਲੋਕਾਂ ਦੇ ਯਾਰ, ਭਰੀਆਂ ਖੜੀਆਂ ਨੇ।
ਇਹ ਤਾਂ ਹੀ ਹੈ ਜੀ, ਉਹ ਜਿਹੜਾ ਪਹਿਲਾਂ ਦੇ 7 ਦਿਨ ਆਪਾਂ ਪਿੱਛੇ ਚਲੇ ਗਏ ਜੀ, ਉਹ ਚੀਜ਼ ਕਰਕੇ ਵੀ ਲਿੰਕ ਨਹੀਂ ਹੋ ਸਕਿਆ ਕੋਈ, ਉਹਦੇ ਕਰਕੇ ਇਹ ਚੀਜ਼ ਹੋ ਗਈ।
ਬਈ ਗੱਲ ਇਹ ਵੀ ਆਪਾਂ ਪਹਿਲੀ ਵਾਰੀ ਲਿੰਕ ਕਰ ਰਹੇ ਹਾਂ, ਐਤਕੀ ਸਰਕਾਰ ਪਹਿਲੀ ਵਾਰੀ ਲਿੰਕ ਕਰ ਰਹੀ ਹੈ।
ਨਹੀਂ, ਪਹਿਲੀ ਵਾਰ ਤਾਂ
ਹਰ ਸਾਲ ਹੀ ਕਰਦੇ ਹਾਂ ਆਪਾਂ, 6 ਮਹੀਨੇ ਸਾਲ ਪਹਿਲਾਂ ਕਰਕੇ ਰੱਖਦੇ ਹਾਂ ਯਾਰ, ਹਨਾ।
ਇਹ 6 ਮਹੀਨੇ ਪਹਿਲਾਂ ਕਰਨ ਵਾਲੇ ਕੰਮ ਨੇ, ਅਸੀਂ ਵੀ ਤਾਂ ਕਰਦੇ, ਸਾਡੀ ਸਰਕਾਰ ਉਧਰੋਂ ਬੀਜੇਪੀ ਵਾਲਿਆਂ ਨੇ ਉਹਨਾਂ ਨੇ ਵੀ ਟਾਈਟ ਕੀਤਾ ਤੇ ਐਤਕੀ ਜਿਹੜਾ ਉਹ ਕਿਸਾਨ ਅੰਦੋਲਨ ਸੀਗਾ ਉਹਦੇ ਕਰਕੇ ਇਹਨਾਂ ਨੂੰ ਮਜ਼ਾ ਚਕਾਈਏ।
ਬਿਲਕੁਲ।
ਵੋਟਾਂ ਮੰਗਣ ਨੂੰ ਪਿੰਡਾਂ 'ਚ ਵੜਦੇ ਫਿਰਦੇ ਆ ਵੀ ਲਓ ਜੀ ਦਿਓ ਸਾਨੂੰ। ਆਹ ਤਾਂ ਨਵਾਂ ਹੀ ਕੰਮ ਦੇਖਿਆ ਮੋਬਾਈਲਾਂ
13 13 ਮੋਚਰ ਆਇਆ ਵਾ, 13 13 ਮੋਚਰ ਵਾਲੀਆਂ ਢੇਰੀਆਂ
ਪਈਆਂ ਹੋਈਆਂ ਪਈਆਂ ਨੇ ਜੀ।
2 2 2.5 2.5 3 3 ਕੁਇੰਟਲ ਮੋਇਸਚਰ ਘਟਣ ਕਰਕੇ ਆਪਣੀ ਕਿੱਲੇ ਦੀ ਫਸਲ ਘਟ ਗਈ।
10,000 ਦਾ ਘਾਟਾ ਦੇਗਾ ਜ਼ਿਮੀਂਦਾਰ ਨੂੰ, ਇਹਨਾਂ ਦੇ ਠੇਕੇ ਤੇ ਜ਼ਮੀਨਾਂ ਲਈਆਂ ਨੇ, ਰੋਂਦੇ ਨੇ ਵਿਚਾਰੇ ਜ਼ਿਮੀਂਦਾਰ।
8-10 ਹਜ਼ਾਰ ਦਾ ਘਾਟਾ ਤਾਂ ਮੰਡੀ ਦੇ ਵਿੱਚ ਖੜਿਆਂ ਦਾ ਪੈ ਗਿਆ।
ਸਰ ਚੌਲ ਡਿੱਗੀ ਜਾਂਦੇ ਖੜੇ ਨੇ ਅਜੇ, ਉਹ ਵਿਚਾਰੇ ਜ਼ਿਮੀਂਦਾਰ ਚੌਲ ਡਿੱਗੀ ਜਾਂਦੇ ਟੁੱਟ ਕੇ, ਉਹ ਵੱਢ ਕੇ ਲਿਆਉਣ ਦੀ ਇੱਕ ਥਾਂ ਨਹੀਂ ਉਰੇ, ਇੱਕ ਥਾਂ ਤੁਲਦੀ ਨਹੀਂ ਹੈਗੀ।
ਹਾਂ ਸਰ, ਬੇਨਤੀ ਕਰਦੇ ਹਾਂ ਤੁਹਾਨੂੰ ਸਮੁੱਚੇ ਨਗਰ ਵੱਲੋਂ, ਜਿਹੜਾ ਆਹ ਹਾਲਤ ਤੁਸੀਂ ਦੇਖੀ ਜਾਂਦੇ ਹੋ। ਉਹ ਕਹਿੰਦੇ ਸਾਡੇ 80% ਬਿਜਾਈ 90% ਹੋ ਚੁੱਕੀ ਕਣਕ ਦੀ ਬਿਜਾਈ। ਸਾਡੇ ਇੰਸਪੈਕਟਰ ਸਾਹਿਬ ਬੇਨਤੀ ਹੈ, ਜਿਹੜੇ ਸਾਡੇ ਜ਼ਿਮੀਂਦਾਰ ਦੇ ਵਾਹਣ ਨੇ ਉਹ ਖੁਸ਼ਕ ਹੋਈ ਜਾਂਦੇ ਨੇ, ਕਣਕਾਂ ਵੀ ਨਹੀਂ ਹੋਣੀਆਂ ਸਾਡੀਆਂ। ਇਹ ਤਾਂ ਜਿਹੜਾ ਘਾਟਾ ਪੈਂਦਾ ਪੈਂਦਾ, ਸਾਡੀਆਂ ਕਣਕਾਂ ਵੀ ਨਹੀਂ ਮੂਹਰੇ ਹੋ ਰਹੀਆਂ। ਵੀ ਇਸ ਕਰਕੇ ਬੇਨਤੀ ਹੈ ਤੁਹਾਨੂੰ ਵੀ ਕਿਰਪਾ ਕਰਕੇ ਵਿਦ ਰਿਕੁਐਸਟ ਵੀ ਸਾਡੇ ਜ਼ਿਮੀਂਦਾਰਾਂ ਦਾ ਤੁਹਾਡੇ ਹੱਥ 'ਚ ਪਾਵਰ ਹੈ, ਖਿੱਚੀ ਚੱਲੋ। ਜਿਹੜਾ ਹੁਣ ਕੋਈ ਮੁੱਚਰ ਮੱਚਰ ਤੇ ਕੋਈ ਗੁੰਜਾਇਸ਼ ਰਹੀ ਨਹੀਂ ਗਈ ਇਹਦੇ ਵਿੱਚ ਜੀ।
ਹਾਂਜੀ, ਪਤਾ ਕੀ ਹੈ ਜੀ,
ਸਾਡਾ ਤਾਂ ਦੀਵਾਲੀਆਂ ਦੁਸਹਿਰੇ ਵੀ ਜਨਾਬ ਤੁਹਾਡੇ ਹੱਥਾਂ ਦੇ ਵਿੱਚ ਸਾਰਾ ਕੁਝ। ਸਾਡਾ ਤਾਂ ਜ਼ਿਮੀਂਦਾਰ ਦਾ ਇੱਥੇ ਰੁਲ ਗਏ, ਇੱਥੇ ਹੀ ਰਹਿ ਗਿਆ। ਜਿਹੜੇ ਚਾਂਦਾਰ ਤੇ ਸਾਡੇ ਸਾਲ 'ਚ ਦੋ ਹੁੰਦੇ ਨੇ ਦੁਸਹਿਰੇ ਤੇ ਦੀਵਾਲੀ ਜੀ। ਹਾਂ, ਡੀਏਪੀ ਨਹੀਂ ਮਿਲ ਰਿਹਾ ਜੀ
ਆ ਡੀਏਪੀ ਦੀ ਉਲਟੀ, ਡੀਏਪੀ ਦਾ ਉਲਟਾ ਪਾਤਾ ਇਹ।
ਪਹਿਲੀ ਵਾਰੀ ਹੋਇਆ ਬਲੈਕ ਦੇ ਵਿੱਚ 2200 2300 ਦੀ ਡੀਏਪੀ ਦੀ ਬੋਰੀ ਮਿਲ ਰਹੀ ਆ।
ਦੇਖੋ ਹੁਣ ਆਪਾਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀਰੇ, ਦੇਖੋ ਗੱਲ ਇਹ ਹੈ, ਤੁਸੀਂ ਵੀ ਯਾਰ ਇਹਨਾਂ ਦੀ ਜਵਾਕ ਹੋ, ਠੀਕ ਹੈ ਨਾ, ਇੱਥੋਂ ਹੀ ਨਿਕਲੇ ਹੋ। ਦੇਖੋ ਸਰਕਾਰਾਂ ਤਾਂ ਜੋ ਵੀ ਹੁੰਦੀਆਂ ਆਉਂਦੀਆਂ ਜਾਂਦੀਆਂ, ਠੀਕ ਹੈ, ਮੁਲਾਜ਼ਮ ਹੋ, ਤੁਹਾਡੀ ਰੁਜ਼ਗਾਰ ਹੁੰਦਾ। ਇੱਕ ਮਿੰਟ ਬਾਈ ਜੀ, ਇੱਕ ਮਿੰਟ। ਮੁਲਾਜ਼ਮ ਹੋ, ਰੁਜ਼ਗਾਰ ਹੁੰਦਾ, ਕਰਨਾ ਪੈਂਦਾ, ਪਰ ਹਾਂ ਤਾਂ ਆਪਾਂ ਸਾਰਾ ਭਾਈਚਾਰਾ ਹੀ ਨਾ, ਇਹਨਾਂ ਦੇ ਵਿੱਚੋਂ ਹੀ ਨਿਕਲੇ ਹੋਏ ਆ ਆਪਾਂ, ਹਨਾ।
ਬਿਲਕੁਲ ਬਿਲਕੁਲ, ਵਿੱਚੋਂ ਹੀ ਆ ਜੀ ਆਪਾਂ।
ਹਾਂ, ਤੋਂ ਇਹਨਾਂ ਦੇ ਜੇ ਦੁੱਖ ਹੋਊਗਾ, ਦਰਦ ਤੁਹਾਨੂੰ ਵੀ ਲੱਗੂਗਾ। ਮੇਰਾ ਵੀਰ ਬਣ ਕੇ ਹਿੰਮਤ ਕਰਕੇ ਯਾਰ ਚੁਕਾ ਦਿਓ।
ਅੱਜ ਵੀ ਟਰੱਕ ਉਨੀ ਕਟਾਏ ਹੋਇਆ, ਡੇਲੀ 15 ਦੀ ਬੁਕਿੰਗ ਕਰਾਉਣੇ ਅਸੀਂ।
ਅੱਜ ਆਇਆ ਬਾਈ ਕੋਈ ਟਰੱਕ
ਕੱਲ
ਆ ਇਹਦੀ ਢੇਰੀ ਉਹਦੇ ਨਾਲ ਮਿਲ ਲਈ,
ਮੁੜ ਕੇ ਮਿਕਸ ਹੀ ਹੋ ਜਾਣੀ ਆ ਨਾ ਵਿੱਚ।
ਬਾਈ ਜੀ ਗੱਟਿਆਂ ਦੇ ਵਿੱਚ ਦੇਖੋ ਝੋਨਾ ਵੜਿਆ ਪਿਆ।
5-5 ਕੁਆਂਟਲ ਤਾਂ ਵੈਸੇ ਹੀ ਜ਼ਿਮੀਂਦਾਰਾਂ ਦਾ ਘਟ ਗਿਆ, ਝਾੜ ਘਟ ਗਿਆ ਵਿਚਾਰਾ। ਦੱਸੋ ਘਟ ਗਿਆ ਕਿ ਨਹੀਂ ਘਟ ਗਿਆ?
ਅੱਛਾ, ਉਹ ਸੁੱਕੀ ਜਾਂਦੀ ਆ, ਤੁਹਾਡਾ ਝਾੜ ਘਟੀ ਜਾਂਦਾ।
18 ਮਹੀਨੇ ਦੇ 17
ਬਾਈ ਗੱਲ ਇਹ ਆ ਯਾਰ, ਦੇਖੋ ਹੁਣ ਕੱਲ ਸ਼ਾਮ ਨੂੰ ਫੇਰ ਆਉਂਗਾ ਵੀਰ ਬਣ ਕੇ।
ਠੀਕ ਹੈ ਜੀ।
ਕੱਲ ਸ਼ਾਮ ਨੂੰ ਮੈਂ ਜਦੋਂ ਆਵਾਂ, ਮੈਨੂੰ ਇਹ ਕਹਿਣ ਵੀ ਟਰੱਕ ਲੱਗ ਗਏ ਤੇ ਸਮਾਨ ਚੱਕਿਆ।
ਆਉਣਗੇ ਜੀ।
ਠੀਕ ਹੈ, ਇੰਨਾ ਮਾਣ ਨਾਲ ਤੁਹਾਨੂੰ ਕਹਿ ਕੇ ਜਾ ਰਿਹਾ।
ਲੱਗਣਗੇ।
ਕਿਉਂ ਬਾਈ, ਠੀਕ ਹੈ ਨਾ?
ਹੈ। ਤੇ ਹੁਣ ਤੁਹਾਡਾ 15 ਤੁਸੀਂ ਅੱਜ ਦੇ ਕਹੇ ਸੀ, 15 ਕੱਲ ਦੇ, ਜੁਰਮਾਨਾ ਲਾ ਕੇ ਸਾਨੂੰ ਕੱਲ ਨੂੰ ਤੁਹਾਡੇ ਘੱਟੋ ਘੱਟ 20 25 30 ਟਰੱਕ ਕੱਢ ਦਿਓ।
20 ਟਰੱਕ ਕਟਾਵਾਂਗੇ ਕੱਲ ਨੂੰ ਜੀ ਹੋਰ ਅਸੀਂ।
ਪੱਕੀ ਗੱਲ ਹੈ?
10 ਵਾਲੀ ਦੇ ਵਿੱਚ ਅਸੀਂ ਫੇਰ 15 ਬੁੱਕ ਕਰਾਵਾਂਗੇ, 15 4 ਵਾਲੀ ਚ ਹੁਣ ਕਰਾ ਦੇ। ਸਾਨੂੰ ਆਇਆ ਵੀ ਕੱਲ ਨੂੰ ਅਸੀਂ ਤੁਹਾਨੂੰ, ਤੁਸੀਂ 20 ਕਹੇ ਨੇ, 25 ਟਰੱਕ ਭਰਾਈਏ ਜੀ, ਪੂਰੀ ਕੋਸ਼ਿਸ਼ ਕਰਾਂਗੇ।
ਕੀ ਬਾਤ।
ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਮੰਡੀ 'ਚ ਅੱਜ ਆ ਗਏ। ਸਾਡੀ ਮੰਡੀ 'ਚ ਕਿਸੇ ਨੇ ਪੈਰ ਨਹੀਂ ਧਰਿਆ ਕੇ।
ਨਹੀਂ ਬਾਈ, ਇੱਕ
ਅੱਛਾ, ਆਇਆ ਨਹੀਂ ਕੋਈ ਹੁਣ ਤੱਕ?
ਰਾਹੁਲ ਜੀ।
ਅੱਛਾ ਜੀ।
ਰਾਹੁਲ ਜੀ।
हम लोग भी आए परदेश यहाँ कमाने के बाद, हम लोग की बोरी मिले, हम लोग भी भर के जाएंगे जल्दी।
आपको मिल रहा है कि नहीं दिहाड़ी?
मिल रहा है दिहाड़ी, लेकिन उतना दिहाड़ी क्या होगा, हम लोग 12
ਇਹਦਾ ਜਦੋਂ ਬੋਰੀਆਂ 'ਚ ਤੋਲਣਾ ਇਹਨਾਂ ਨੂੰ ਤਾਂ ਮਿਲਣਾ।
पर बोरी मिलनी है ना।
जब जब उठेगा तब मिलेगा।
तो आप भी अपना परिवार छोड़ के बैठे हो, जिस उम्मीद से आए थे वो उम्मीद पूरी नहीं हो रही ना यहाँ पर। ਦੇਖੋ ਬਈ, ਗੱਲ ਇਹ ਹੈ ਯਾਰ, ਦੇਖੋ ਸਿਆਸੀ ਬੰਦੇ ਆ ਨਾ ਜਿਹੜੇ, ਠੀਕ ਹੈ ਨਾ, ਸਿਆਸੀ ਬੰਦੇ ਚਾਹੇ ਅਸੀਂ ਆ, ਚਾਹੇ ਦੂਜੇ ਆ, ਚਾਹੇ ਤੀਜੇ ਆ, ਸਾਡੀ ਕਰੰਸੀ ਵੋਟ ਹੁੰਦੀ ਹੈ। ਜੇ ਸਾਨੂੰ ਸਾਰਾ ਕੁਝ ਕਰਕੇ ਵੀ ਵੋਟ ਪਈ ਜਾਣੀ ਹੈ, ਫਿਰ ਸਾਨੂੰ ਮਿਹਨਤ ਕਰਨ ਦੀ ਕੀ ਲੋੜ ਹੈ?
ਸਰ ਜੀ ਦੇਖੋ, ਸਾਡੀ ਬੇਨਤੀ ਆ, ਅੱਜ ਤੱਕ ਸਾਡਾ ਰੇਟ ਆ ਨਾ ਜਿਹੜਾ ਮਜ਼ਦੂਰ ਦਾ ਮੰਡੀ ਦਾ ਉੱਥੇ ਹੀ ਖੜਾ, ਕੋਈ ਸਾਨੂੰ ਵਾਧਾ ਨਹੀਂ ਮਿਲਿਆ ਅੱਜ ਤੱਕ ਵੀ। 15 ਸਾਲ ਹੋ ਗਏ, ਅੱਜ ਤੱਕ ਕੋਈ ਵਾਧਾ ਨਹੀਂ ਮਿਲਿਆ।
ਕਿੰਨਾ ਮਿਲਦਾ ਭਾਈ
ਬੋਰੀ ਦਾ? ਜਿੱਥੇ ਚੱਲਦਾ ਉਹੀ 15 13 14 ਰੁਪਈਆ ਦਾ ਉੱਥੇ ਹੀ ਚੱਲੀ ਜਾਂਦਾ। ਆਏ ਸਾਲ ਸਾਡਾ ਕੋਈ ਨਹੀਂ ਵਾਧਾ ਹੁੰਦਾ। ਸਾਡੀ ਦਿਨ ਰਾਤ ਦੀ 500 ਰੁਪਈਆ ਦਿਹਾੜੀ ਨਹੀਂ ਮੰਨਦੇ। ਹੁਣ ਤੜਕੇ ਅਸੀਂ 4 ਵਜੇ ਤੋਂ ਲੈ ਕੇ ਰਾਤ ਦੇ 2-2 ਵਜੇ ਤੱਕ।
ਕਿੰਨੀ ਦਿਹਾੜੀ?
ਘੰਟਾ ਡੇਢ ਘੰਟਾ।
ਹੁਣ ਕਿੰਨੀ ਕੁ ਦਿਹਾੜੀ ਪੈ ਰਹੀ ਹੈ?
15-16 ਹਜ਼ਾਰ ਤੋਂ ਵੱਧ ਨਹੀਂ ਆਉਂਦਾ। ਇੱਥੇ 2 ਮਹੀਨੇ ਲੱਗ ਜਾਣਾ, ਮਹੀਨੇ ਦਾ ਲਾ ਲਓ 15-16 ਹਜ਼ਾਰ, ਮਜ਼ਦੂਰ ਕੀ ਕਰੂ 2-3 ਮਹੀਨੇ
ਜੀ? ਉਹ ਵੀ 12 ਘੰਟੇ ਡਿਊਟੀ ਤੇ।
12 ਘੰਟੇ ਡਿਊਟੀ, 12 ਕਿਹੜਾ 14 ਘੰਟੇ ਅੱਜ ਤੱਕ ਸਾਨੂੰ ਕਿਸੇ ਨੇ ਰੇਟ ਨਹੀਂ ਦਿੱਤਾ ਅੱਜ ਤੱਕ ਵੀ।
ਕਾਂਗਰਸ ਸਰਕਾਰ ਚ ਇੱਕ ਵਾਰੀ ਵਧਿਆ ਸੀ ਇਹਨਾਂ ਦਾ ਮੈਨੂੰ ਲੱਗਦਾ। ਹਾਂ, ਉਦੋਂ ਬਾਅਦ ਵਧਿਆ ਹੀ ਨਹੀਂ ਤੁਹਾਡਾ।
ਵਧਿਆ ਨਹੀਂ ਰੇਟ ਸਾਡਾ।
ਜਦੋਂ ਪਹਿਲਾਂ ਵਧਿਆ ਉਦੋਂ ਸਾਡੇ ਵੇਲੇ ਹੀ ਵਧਿਆ ਇੱਕ ਵਾਰੀ, ਕਾਫੀ ਦੇਰ ਪਹਿਲਾਂ 2002 ਤੋਂ 7 ਵੇਲੇ।
ਮਜ਼ਦੂਰ ਆ, ਹੁਣ ਅਸੀਂ ਕੀ ਕਰੀਏ? ਜ਼ਿਮੀਦਾਰ ਸਾਨੂੰ ਉੱਡ ਉੱਡ ਪਈ ਜਾਂਦੇ, ਕੱਚੇ ਢੇਰੀਆਂ ਇਕੱਠਿਆਂ ਨਾਲ ਕੋਈ ਚੱਕੀ ਜਾਂਦੀ ਆ। ਸਾਡਾ ਇਹ ਬੁਰਾ ਹਾਲ ਹੋਇਆ ਪਿਆ। ਚਲੋ
ਇੰਸਪੈਕਟਰ ਸਾਹਿਬ, ਸਾਡੀ ਬੇਨਤੀ ਹੈ ਸਾਰੀ।
ਬਿਲਕੁਲ ਇਹ ਇਕੱਠੀਆਂ ਆਵਾਜ਼ਾਂ ਚੱਕਣੀਆਂ ਪੈਣੀਆਂ ਜੀ ਆਪਾਂ ਨੂੰ। ਗੱਲ ਇਹ ਹੈ, ਆਪਾਂ ਚਲੋ ਮੰਡੀ 'ਚ ਖੜੇ ਕਿਸਾਨਾਂ ਦੀ ਗੱਲ ਕਰ ਲਈ, ਪਰ ਹੋਈ ਹੈ ਨਾ, ਕਿਸਾਨ ਨਾਲ ਮਜ਼ਦੂਰ ਜੁੜਿਆ, ਅੱਛਾ ਮਜ਼ਦੂਰ ਨਾਲ ਸ਼ਹਿਰੀ ਜੁੜਿਆ, ਸ਼ਹਿਰੀ ਨਾਲ ਦੁਕਾਨਾਂ ਜੁੜੀਆਂ ਨੇ। ਸੋ ਇਹ ਸਰਕਲ ਹੈ, ਜਿਹੜਾ ਧਰਤੀ 'ਚ ਉੱਗੂਗਾ ਉਹ ਸਾਰੀ ਆਪਣੇ ਦੇਸ਼ ਨੂੰ ਚਲਾ ਰਿਹਾ ਹੈ, ਚਾਹੇ ਉਹ ਵੱਡੀਆਂ ਵੱਡੀਆਂ ਕਾਰਖਾਨੇ, ਫੈਕਟਰੀਆਂ, ਚੀਜ਼ਾਂ। ਜੇ ਕਿਸਾਨ ਜਿਣਸ ਬੀਜ ਕੇ ਜਾਊਗਾ, ਵੇਚ ਕੇ ਜਾਊਗਾ, ਖਰੀਦਦਾਰੀ ਕਰੂਗਾ, ਦੁਕਾਨਾਂ ਚੱਲਣਗੀਆਂ, ਆ ਮਜ਼ਦੂਰ ਨੂੰ ਰੇਟ ਮਿਲੂਗਾ, ਹਰ ਚੀਜ਼ ਇਹਨਾਂ ਜੁੜੀ ਆ। ਸੋ ਜਿੱਥੇ ਇਹ ਮਰਦਾ ਉੱਥੇ ਸਾਰੇ ਹੀ ਮਰਦੇ ਆ। ਸੋ ਇਸੇ ਲਈ ਸਾਨੂੰ ਕੋਈ ਗੱਲ ਨਹੀਂ, ਤੁਹਾਡੀ ਵੀ ਬਾਤ ਚੱਕਾਂਗੇ।
ਜਾਂ ਇੰਸਪੈਕਟਰ ਸਾਹਿਬ ਇਹਨੂੰ ਕਰ ਦਿਓ ਹੱਲ, ਨਹੀਂ ਫਿਰ ਕੱਲ ਨੂੰ ਇੱਥੇ ਮੰਡੀ 'ਚ ਧਰਨਾ ਦਿੱਤਾ ਜਾਊਗਾ।
ਨਹੀਂ, ਮੈਂ ਉਹਨੂੰ ਚਾਰ ਥਾਂ ਚੈੱਕ ਕਰਦਾ ਵੀ ਜੇ ਆਉਂਦੀ ਆ ਤਾਂ ਮੈਂ ਭਰਾ ਦਾਂ ਅੱਧੀ ਤੋਂ ਵੱਧ ਜੀ। ਵੀ ਮੇਰੀ ਇਹ ਕੋਸ਼ਿਸ਼ ਹੁੰਦੀ ਆ, ਮੇਰਾ ਐ ਨਹੀਂ ਹੁੰਦਾ ਵੀ ਮੈਂ ਰੋਕਣਾ, ਆਪਣਾ ਹੁੰਦਾ ਵੀ ਕੰਮ ਚਲਾਉਣਾ ਜੀ।
ਦੇਖ ਭਰਾਵਾ, ਗੱਲ ਇਹ ਆ, ਹੁਣ ਨਾਨਕਿਆਂ ਨੂੰ ਵਾਅਦਾ ਕਰਕੇ ਗਿਆ, ਝੂਠਾ ਨਾ ਪਾ ਦੀ।
ਨਹੀਂ ਪਾਉਂਦਾ।
ਠੀਕ ਹੈ ਨਾ, ਮੈਂ ਚਾਹੁੰਦਾ ਵੀ ਨਾਨਕਿਆਂ ਨਾਲ ਹੱਸ ਖੇਡ ਕੇ ਚੱਲੇ ਯਾਰ, ਐਵੇਂ ਧਰਨਾ ਧੁਰਨਾ ਨਾ ਲਾਉਣਾ ਪਵੇ। ਸਾਡਾ ਭਰਾ ਹੈ ਯਾਰ, ਦੇਖ, ਠੀਕ ਹੈ ਨਾ, ਕੱਲ ਨੂੰ ਜਦੋਂ ਆਵਾਂ ਅਗਲੇ ਰੁੱਕਾ ਮਾਰ ਕੇ ਕਹਿਣ ਵੀ ਹਾਂ ਯਾਰ ਬਈ ਚੱਕੀ ਗਈ।
ਦੇਖੋ ਜੀ, ਜਿਹੜੀ ਮੇਰੇ ਹੱਥ ਚੀਜ਼ ਆ ਗਈ ਮੈਂ ਉਹ ਜਮਾ ਨਹੀਂ ਪਿੱਛੇ ਹਟਦਾ, ਤੇ ਪਹਿਲੇ ਬੋਲ ਤੇ ਚੀਜ਼ ਕੰਮ ਹੋਊਗਾ। ਠੀਕ ਹੈ ਜੀ।
ਕੱਲ ਨੂੰ ਸ਼ਾਮ ਨੂੰ ਆਵਾਂਗੇ ਅਸੀਂ ਵੀਰੇ। Thank you.
ਠੀਕ ਹੈ ਬਾਈ।
3 days later.
ਨਾਲ ਤਾਂ ਲਿਫਟਿੰਗ ਹੋਣ ਲੱਗ ਗਈ ਦੂਜੀ, ਨਾਲੇ
ਅੱਛਾ, ਚੱਲ ਪਿਆ।
ਆਹ ਦੇਖੋ ਟਰੱਕ ਤੁਹਾਡੇ ਸਾਹਮਣੇ ਨੇ।
ਹਾਂ, ਅੱਛਾ।
ਆਇਆ ਸੀ ਫਿਰ ਸਰਪੰਚ ਦੂਜੇ ਦਿਨ ਮੈਨੂੰ ਕਹਿੰਦਾ ਕਿਵੇਂ, ਮੈਂ ਕਿਹਾ ਆ ਗਈਆਂ ਗੱਡੀਆਂ।
ਗੱਡੀ ਤੇ ਆ ਗਈਆਂ।
ਅੱਛਾ, ਅਗਲੇ ਦਿਨ ਹੀ ਆ ਗਈਆਂ ਸੀਗੀਆਂ ਗੱਡੀਆਂ।
ਉਹਦੇ ਹੱਥ ਸਾਹਮਣੇ ਆ ਗਏ ਸੀ।
ਅੱਛਾ, ਸ਼ਾਮ ਨੂੰ ਹੀ ਆ ਗਈਆਂ ਸੀਗੀਆਂ।
ਤਿੰਨ ਦਿਨ ਲਗਾਤਾਰ ਆਉਂਦੇ ਰਹੇ ਨੇ।
ਅੱਛਾ।
ਹਾਂ।
ਹਾਂ, ਤਾਂ ਹੀ ਹੁਣ ਮਾੜਾ ਜਿਹਾ ਸਾਹ ਜਿਹਾ ਵੀ ਆਇਆ ਲੱਗਦਾ, ਨਹੀਂ ਉਦੋਂ ਤਾਂ ਨੱਕੋ ਨੱਕ ਭਰੀ ਪਈ ਸੀ ਮੰਡੀ, ਹਨਾ?
ਹੁਣ ਲਿਫਟਿੰਗ ਕਰਕੇ ਲੈ ਗਈਆਂ ਜੀ ਗੱਡੀਆਂ ਬਾਕੀਆਂ ਮੈਨੂੰ ਲੱਗਦਾ
ਤੜਕੇ ਦੀਆਂ। ਹਾਂ।
ਅੱਛਾ ਜੀ, ਅੱਜ ਦੀਆਂ ਸਵੇਰ ਦੀਆਂ।
ਹਜ਼ਾਰ ਕੱਟਾ ਚੱਕਦੇ ਜੀ ਇੱਕ ਗੱਡੀ ਹੁਣ।
ਹਾਂਜੀ।
ਹਜ਼ਾਰ ਹਜ਼ਾਰ ਕੱਟਾ ਚੱਕਦੇ ਇੱਕ ਗੱਡੀ।
ਅੱਛਾ।
ਘੋੜੇ ਆਉਂਦੇ ਨੇ।
ਅੱਛਾ, ਘੋੜੇ ਆਉਣ ਲੱਗ ਗਏ। ਅੱਛਾ।
ਬਹੁਤ ਖੁਸ਼ੀ ਹੋਈ ਹੈ ਸਭ ਨੂੰ।
ਅੱਛਾ।
ਇੱਕ ਗੱਡੀ ਇੱਕ ਫੜ ਚੋਂ ਤਿੰਨ ਗੱਡੀਆਂ ਨੇ ਚੱਕਣੇ ਤੇ ਇੱਕ ਗੱਡੀ ਚੱਕਣ ਲੱਗੀ।
ਅੱਛਾ।
ਹਾਂ।
ਫਿਰ ਤਾਂ
300 ਗੱਡੀ ਜਾ ਤੱਕ ਪੂਰੀ ਬੰਦੀ ਇੱਕ ਦੂਜੇ 900 ਗੱਟੇ 1000 ਲੈ ਜਾਂਦਾ।
ਤਿੱਗਣੀ ਤਿੱਗਣੀ ਚੀਜ਼ ਚੱਕ ਕੇ ਲੈ ਕੇ ਜਾਣ ਲੱਗ ਗਏ।
ਉਹ ਕਿੰਨਾ ਫਰਕ ਪੈ ਜਾਂਦਾ।
ਨਾਲੇ ਉਹਨਾਂ ਨੂੰ ਕਿਰਾਇਆ ਵੱਧ ਬਣਨ ਲੱਗ ਗਿਆ ਜੀ।
ਹਾਂ ਬਿਲਕੁਲ, ਉਹਨਾਂ ਨੂੰ
ਇੱਕ ਹੰਬਲਾ ਆ ਤੁਹਾਡਾ, ਉਹਨੂੰ ਕਹਿ ਕੇ ਫੇਰ ਮਾਰ ਦਿਓ।
ਜ਼ਰੂਰ ਜੀ ਜ਼ਰੂਰ, ਮੇਰਾ ਤਾਂ ਹੀ ਕਿਹੜਾ ਤੀਜਾ ਕਿਹੜਾ ਮੇਰਾ ਦੇਖੋ।